ਹਾਂਜੀ, 4400। ਹਾਂਜੀ। ਹਾਂਜੀ, 4400। ਹਾਂਜੀ। ਹਾਂ ਵੀਰ, 4500। 4500। ਹਾਂਜੀ, 4500। ਹਾਂਜੀ ਵੀਰ ਜੀ, 4500। 4500। ਹਾਂਜੀ ਵੀਰੇ, ਹੈ ਨਾ? ਕਰਦਾ ਇੱਕ, ਦੋ, ਤਿੰਨ। ਕਿੰਨੇ ਦੇਣੇ ਲਾਸਟ?
ਆ ਹੁਣ ਕੀ ਫਰਕ ਰਹਿ ਗਿਆ ਯਾਰ ਤੁਹਾਡਾ?
ਮੈਂ ਸਿੱਧਾ ਆਪਾਂ ਜ਼ਿਆਦਾ ਕੀਤਾ ਨਹੀਂ ਹੈ ਵੀ ਟੋਟਲ ਇੰਨੇ ਦਾ ਛੱਡ ਦੂੰਗਾ।
ਹਾਂ,
ਨਹੀਂ ਬਾਈ।
4500। ਹੋਰ ਕਿਸੇ ਨੇ ਲਾਉਣਾ ਵੀਰ ਜੀ?
ਬੋਤਲ ਨਹੀਂ ਬਣਦੀ, ਪਊਆ ਵੀ ਨਹੀਂ ਬਣਦਾ। ਜੇ ਪਊਆ ਵੀ ਬਣਦਾ ਹੋਵੇ ਤਾਂ ਹੀ ਦੇ ਦਈਏ।
ਲਾ ਫੜ ਫਿਰ। ਉਹ ਲਿਓ ਫਿਰ।
ਲਿਆਓ ਵੀ ਲਿਆਓ ਹੋਰ।
ਲਿਆ ਲਿਆ ਲਿਆ, ਹੋਰ ਲਿਆ। ਦੇ ਯਾਰ,
ਨਹੀਂ ਨਹੀਂ।
ਦੇ ਯਾਰ, ਪਰਾਂ ਕਰ।
ਉਹ ਦੇ ਦੇ, ਮੰਨ ਲਾ ਪਹਿਲਾਂ ਸੌਦਾ ਯਾਰ ਤੇਰਾ
ਦੇ ਪਹਿਲਾਂ ਬੋਣੀ ਕਰਾ ਯਾਰ।
ਉਹ ਨਹੀਂ ਯਾਰ, ਫਿਰ ਮੰਨੇਗਾ
ਤਾਈਓ ਤਾਂ ਬੱਕਰਾ ਦਵਾਇਆ ਚੱਲ ਯਾਰ, ਕੋਈ ਨਹੀਂ ਹੁੰਦਾ,
ਨਹੀਂ ਯਾਰ,
ਖੈਮਰਾ ਨਹੀਂ।
ਓਏ ਕੁਛ ਨਹੀਂ ਹੁੰਦਾ ਯਾਰ, ਸੋਚ।
ਹੋ ਗਿਆ ਯਾਰ। ਲੈ ਵੀਰ ਜੀ, 4500 ਦਾ ਹੋ ਗਿਆ।
ਨਹੀਂ ਯਾਰ, ਨਹੀਂ ਨਹੀਂ, ਖੈਮਰਾ ਨਹੀਂ।
ਹੋ ਗਿਆ ਆਂਦਾ।
ਫੜਾ ਦੇ, ਫੜਾ ਦੇ,
ਉਹ ਨਹੀਂ ਯਾਰ।
ਮੰਨਿਆ ਕਰ।
ਕੁਛ ਨਹੀਂ ਹੁੰਦਾ, ਫੜਾ ਦੇ,
ਆ ਲੈ ਵਿਨੋਦ। ਦਸ ਕਿਤਾਬ ਦੀ ਮਾਂ।
ਹੈਲੋ।
ਹਾਂ, ਫੜਾ ਦੋ ਉਹਨੂੰ।
ਫੜਾ ਦੇ ਕੋਈ।
ਕਹਿੰਦਾ ਮੇਰੇ ਕੋਲ ਲਿਖ ਦਿਓ ਵੀ 4500 ਮੈਂ।
ਕੋਈ ਮਿਲਿਆ ਨੀ।
4500 ਚ ਹੋ ਗਿਆ।
4500 ਜੀ।
ਹਾਂ।
ਹਾਂਜੀ, ਆ ਕਿਹੜਾ ਦਾ ਵੀਰ ਜੀ?
ਸਹੀ ਹੈ।
ਆਹ ਵਾਹ, ਥੋੜੀ ਤਾਂ ਬੋਲੀ ਹੋਣੀ।
ਹਾਂ, ਬੋਲੋ ਵੀਰ ਜੀ, ਮੋਟਰ ਰੱਖੋ ਇਹਦਾ। ਰੱਖ ਵੀ। 2500।
ਲਓ, 2500 ਹੋ ਗਈ ਬੋਲੀ ਇਹਦੀ ਸ਼ੁਰੂ।
ਹਾਂਜੀ, 2500। 3000। 4000। 4500। ਹਾਂਜੀ, 4500। ਹਾਂਜੀ, 4500। 4500। ਤੂੰ ਬੋਲ ਲੈ ਕੇ।
ਕਰਦਾ ਫਿਰ ਗਰਾਰੀ।
ਹਾਂ, 4500।
ਲਓ ਵੀਰ ਜੀ, ਬੋਲੀ ਚੱਲੀ ਜਾਂਦੀ ਪਿੰਡ ਕੇਰੇ ਖੇੜੇ ਦੇ ਵਿੱਚ, ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ।
ਹਾਂਜੀ, 4500। ਬੋਲੋ ਆਪੇ ਆਪ। 4600। ਹਾਂਜੀ, 4600। 4600।
ਜਿਹੜਾ ਦਿਲ ਲੱਗੇ
ਮੰਨੂ, 4600।
4600 ਬੋਲੀ ਚੜ ਗਈ ਬੱਕਰੇ ਦੇ।
4600।
ਲੈ ਲਈ, ਜਿਹੜਾ ਦਿਲ ਲੱਗੇ ਚਾਹੁੰਦਾ ਹੋਵੇ।
4600। ਬੋਲ ਬੋਲ। 4600।
ਬੋਲੂ ਯਾਰ, ਰੇਟ ਪਹਿਲਾਂ ਹੀ ਬੋਲਦਾ ਵੀ
ਹਾਂ ਵੀ ਕਾਲੂ, ਕੌਣ ਦੇਣੋ ਕਰਦੇ? ਇੱਕ, ਦੋ, ਤਿੰਨ। ਲਿਆ ਵੀ।
ਚੰਗਾ ਟੱਪੇਗਾ ਆਪਣਾ। ਅਗਾ ਇੱਧਰ ਵਿੱਚ ਬਾਪ ਨਹੀਂ ਫਿਰਦਾ।
ਆ ਕੀ ਦਾ ਬਾਈ ਓਏ? ਉਹ ਆ ਕੀ ਦਾ?
ਗਿਆ ਹੁੰਦਾ ਉਹ ਬਾਹਰ।
4700 ਵਾਲਾ।
ਪਿੱਛੇ ਰੱਖੋ ਇੱਕ ਮਿੰਟ।
ਇਹਦੇ ਨਾਲ ਹੀ ਆ।
ਇਹ ਨਾਲ
ਵਿੱਕੀ ਕੋਲ ਗੋ।
ਪਾਠਾ ਕੀ ਹੈ ਪਿੱਛੇ ਦੇ? ਇੱਕ ਬੱਕਰਾ ਤੇ ਇੱਕ ਪਾਠਾ ਵੀਰ ਜੀ, ਰੱਖੋ ਮੁੱਢ।
ਇੱਕ ਬੱਕਰਾ ਤੇ ਇੱਕ ਪੱਠ ਬਈ।
ਰੱਖ ਮੁੱਢ ਕਰ। 4000। ਹਾਂਜੀ, 4000। ਥੋੜੀ ਪਿੱਛੇ ਹੋ ਜਾਓ ਵੀਰੇ, ਥੋੜੀ ਪਿੱਛੇ ਹੋਰ ਹੋ ਜਾਓ।
4000।
ਪਿੱਛੇ ਆ ਗਿਆ, ਵੇਖਿਆ ਤਾਂ ਕਰ ਚੱਜ ਨਾਲ।
ਹਾਂਜੀ, 4000।
ਉਹਦੇ ਕੀ ਭੱਜਿਆ
ਹਾਂਜੀ, 4000।
ਕੋਈ ਨਹੀਂ ਪਿੱਛੇ ਬੋਲੇ।
ਪਠੋਰੀਆਂ ਵੀ ਨਾਲ ਹੈ।
4000। 4000 ਵੀਰ ਜੀ, 4000।
4200।
4200। ਹਾਂਜੀ, 4200। 4200। ਹਾਂਜੀ, 4200। 4200। 4200।
ਲਾਓ ਅੱਗੇ ਬੋਲੀ ਬਈ।
ਹੈਗਾ ਅੱਗੇ ਕੋਈ ਬੋਲੀ ਲਾਉਣ ਵਾਲਾ ਵੀਰ ਜੀ?
ਕਹੀ ਦੇ।
4200। 4500। ਹਾਂਜੀ, 4500।
ਦੇ ਸਾਰੀ ਨੇ ਦੇਖਣਾ ਤਾਂ ਕੋਈ ਨਹੀਂ।
4500।
5000, 5000।
4500। 5000। ਹਾਂਜੀ, 5000। 5000। ਹਾਂਜੀ, 5000। ਹੋਰ ਕੋਈ ਹੈ ਭਾਈ ਬੋਲੀ ਲਾਉਣ ਵਾਲਾ? 5000। ਹਾਂਜੀ, 5000।
ਕਰੀ ਦੇ ਗੱਗੀ ਲਾਣ ਦੇ
ਕਰਦੇ ਆ ਇੱਕ ਦੋ ਤਿੰਨ।
ਕਰਦੇ।
ਕਿਹੜੇ ਦੀ ਹੈ ਵੀਰ ਜੀ? ਕਿੰਨੀ ਦੇਣੀ ਹੈ?
ਬਹੁਤ ਬੋਲੀ ਸ਼ਾਨਦਾਰ ਚੱਲੀ ਜਾਂਦੀ ਆ, ਕੋਈ ਰੌਲਾ ਨਹੀਂ ਗਾ, ਬਹੁਤ ਵਧੀਆ ਚੱਲਣ ਡਈ ਬੋਲੀ ਪਿੰਡ ਖੇੜੇ ਦੇ ਵਿੱਚ।
ਥੋੜਾ ਮੋਟਾ ਹੁੰਦਾ ਫੇਰ ਤਾਂ ਆਪਾਂ ਕੱਢ ਦਿੰਦੇ।
ਪਾਠਾ ਵੀਰੇ ਖਾਲੀ ਗੱਬਣ ਅਗਲੇ ਦੀ ਆ, ਪਿੱਛੋਂ ਤਾਂ ਅਗਲੇ ਗੱਬਣਾਂ ਦੇ ਆ।
ਹਾਂਜੀ,
ਸਹੀ ਗੱਲ ਹੈ, ਆਪਣੇ ਨੂੰ ਖਾਲੀ ਹੈ।
ਫਿਰ ਖਾਲੀ ਆਉਣਾ ਆਪਣੇ ਕੋਲੋਂ। ਠੀਕ ਹੈ ਜੀ।
ਹਾਂ।
ਹਾਂਜੀ, ਰੱਖ ਵੀ ਬੋਲ।
ਲੈ ਲੈ।
ਰੱਖ ਮੋੜ।